Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਰਹਿਣ ਵਾਲਾ ਹੈ ਪ੍ਰਾਇਮਰੀ ਕਲਾਸਿਸ ਇਵੈਲੂਏਸ਼ਨ ਸਕੇਜੂਲ ਦੇ ਰਿਗਾਰਡਿੰਗ। ਹਾਂਜੀ, ਇਸ ਵਿੱਚ ਪਹਿਲੀ ਤੋਂ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਦਾ ਜੋ ਕਿ ਮੁਲਾਂਕਣ ਕੀਤਾ ਜਾਵੇਗਾ 14 ਦਸੰਬਰ ਤੱਕ, ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ। ਇਸ ਦੇ ਰਿਗਾਰਡਿੰਗ ਇੱਕ ਆਫੀਸ਼ੀਅਲ ਲੈਟਰ ਵੀ ਜਾਰੀ ਹੋਇਆ, ਉਸ ਨੂੰ ਵੀ ਆਪਾਂ ਡਿਸਕਸ ਕਰਾਂਗੇ। ਹਾਂਜੀ, ਤਾਂ ਦੇਖਦੇ ਹਾਂ ਕਿ ਇਸ ਵਿੱਚ ਕੀ ਦੱਸਿਆ ਗਿਆ ਹੈ। ਹਾਂਜੀ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਨੇ ਸੈਸ਼ਨ 2024-25 ਲਈ ਰਾਜ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਪਹਿਲੀ ਤੋਂ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਦਾ ਮੁਲਾਂਕਣ ਕਰਵਾਉਣ ਦੇ ਹੁਕਮ ਜਾਰੀ ਕੀਤੇ ਹਨ। ਇਹ ਮੁਲਾਂਕਣ 10/12, ਯਾਨੀ ਕਿ 10 ਦਸੰਬਰ 2024 ਤੋਂ ਲੈ ਕੇ 14 ਦਸੰਬਰ 2024 ਤੱਕ ਕਰਵਾਇਆ ਜਾਵੇਗਾ। ਠੀਕ ਹੈ ਜੀ। ਨੈਕਸਟ ਦੇਖੋ, ਸਕੂਲ ਮੁਖੀ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਕੇ ਮੁਲਾਂਕਣ ਕਰਵਾਉਣਗੇ। ਪ੍ਰਸ਼ਨ ਪੱਤਰ ਸਕੂਲ ਮੁਖੀ ਜਾਂ ਸੰਬੰਧਿਤ ਅਧਿਆਪਕ ਤਿਆਰ ਕਰਨਗੇ। ਟੈਸਟ ਕੁੱਲ 20 ਅੰਕਾਂ ਦਾ ਹੋਵੇਗਾ ਤੇ ਅਧਿਆਪਕਾਂ ਵੱਲੋਂ ਵਿਸ਼ੇ ਦੇ ਪੀਰੀਅਡ ਦੌਰਾਨ ਹੀ ਲਿਆ ਜਾਵੇਗਾ। ਠੀਕ ਹੈ ਜੀ। ਇਹ ਟੈਸਟ ਜੋ ਕਿ ਹੋਊਗਾ ਬੱਚਿਆਂ ਦਾ, 20 ਨੰਬਰ ਦਾ ਹੋਵੇਗਾ ਤੇ ਜੋ ਉਹਨਾਂ ਦਾ ਪੀਰੀਅਡ ਹੋਵੇਗਾ, ਉਸ ਦੇ ਵਿੱਚ ਹੀ ਜੋ ਕਿ ਇਹ ਟੈਸਟ ਲਿਆ ਜਾਵੇਗਾ। ਅੱਗੇ ਦੇਖੋ, ਮੁਲਾਂਕਣ ਦੇ ਨਤੀਜੇ 20/12, ਯਾਨੀ ਕਿ 20 ਦਸੰਬਰ 2024 ਤੱਕ ਮੁਕੰਮਲ ਕਰ ਲਏ ਜਾਣ ਅਤੇ ਇਸ ਦਾ ਪੂਰਾ ਰਿਕਾਰਡ ਜਮਾਤ ਅਤੇ ਵਿਦਿਆਰਥੀ ਅਨੁਸਾਰ ਸਕੂਲ ਪੱਧਰ ਤੇ ਰੱਖਿਆ ਜਾਵੇ। ਠੀਕ ਹੈ ਜੀ। ਤਾਂ ਇਹ ਸੀਗਾ ਜੋ ਕਿ ਮੁਲਾਂਕਣ ਦੇ ਰਿਗਾਰਡਿੰਗ ਨਿਊਜ਼ ਸੀਗੀ। ਆਪਾਂ ਨੈਕਸਟ ਦੇਖਦੇ ਹਾਂ, ਇਸ ਦਾ ਨੋਟੀਫਿਕੇਸ਼ਨ ਵੀ ਜਾਰੀ ਹੋਇਆਗਾ। ਹਾਂਜੀ, ਇਹ ਨੋਟੀਫਿਕੇਸ਼ਨ ਜਾਰੀ ਹੋਇਆਗਾ। ਇਹ ਜਾਰੀ ਹੋਇਆ 24 12 2000, ਸੌਰੀ, 4/12/2024 ਨੂੰ। ਠੀਕ ਹੈ ਜੀ। ਕੱਲ੍ਹ ਦੇ ਦਿਨ ਇਹ ਜੋ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਮੁਲਾਂਕਣ ਦੇ ਰਿਗਾਰਡਿੰਗ। ਤਾਂ ਦੇਖੋ, ਵੱਲੋਂ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਸਕੂਲ ਮੁਖੀ ਪੰਜਾਬ, ਮੈਮੋ ਨੰਬਰ, ਡੇਟ ਮੈਂ ਤੁਹਾਨੂੰ ਆਲਰੇਡੀ ਦੱਸ ਦਿੱਤੀ, 4 ਦਸੰਬਰ ਨੂੰ ਇਹ ਜੋ ਕਿ ਜਾਰੀ ਕੀਤਾ ਗਿਆ ਆਫੀਸ਼ੀਅਲ ਲੈਟਰ। ਨੈਕਸਟ ਇਸ ਦਾ ਸੈਸ਼ਨ ਵਿਸ਼ਾ ਦੇਖੋ, ਸੈਸ਼ਨ 2024-25 ਦੌਰਾਨ ਪ੍ਰਾਇਮਰੀ ਜਮਾਤਾਂ ਦਾ ਮੁਲਾਂਕਣ ਕਰਨ ਸੰਬੰਧੀ। ਠੀਕ ਹੈ ਜੀ। ਤਾਂ ਦੇਖੋ, ਇਸ ਵਿੱਚ ਕੀ ਦੱਸਿਆ ਗਿਆ ਹੈ, ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ। ਸੈਸ਼ਨ 2024-25 ਲਈ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਵਿੱਚ ਪਹਿਲੀ ਤੋਂ ਪੰਜਵੀਂ ਜਮਾਤ ਤੱਕ ਦੀਆਂ ਜਮਾਤਾਂ ਦੇ ਵਿਦਿਆਰਥੀਆਂ ਦਾ ਮੁਲਾਂਕਣ ਮਿਤੀ 10/12/2024 ਤੋਂ 14/12/2024 ਤੱਕ ਕਰਵਾ ਲਿਆ ਜਾਵੇ। ਇਸ ਮੁਲਾਂਕਣ ਲਈ ਸਕੂਲ ਮੁਖੀ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਨਗੇ। ਪਹਿਲੀ ਤੋਂ ਪੰਜਵੀਂ ਤੱਕ ਦੀਆਂ ਜਮਾਤਾਂ ਦਾ ਮੁਲਾਂਕਣ ਕਰਵਾਉਣਗੇ। ਮੁਲਾਂਕਣ ਕਰ ਰਹੇ ਪੂਰਨ ਅਕਤੂਬਰ ਅਤੇ ਨਵੰਬਰ ਦੇ ਸਿਲੇਬਸ ਵਿੱਚ ਲਏ ਜਾਣਗੇ। ਠੀਕ ਹੈ ਜੀ। ਪੇਪਰ ਜੋ ਕਿ ਅਕਤੂਬਰ ਤੇ ਨਵੰਬਰ ਦਾ ਸਿਲੇਬਸ ਕਰਵਾਇਆ ਗਿਆ ਹੈ ਸਟੂਡੈਂਟਸ ਨੂੰ, ਉਸ ਦੇ ਵਿੱਚੋਂ ਹੀ ਲਿਆ ਜਾਊਗਾ। ਇਸ ਮੁਲਾਂਕਣ ਲਈ ਪ੍ਰਸ਼ਨ ਪੱਤਰ ਸਕੂਲ ਮੁਖੀ ਸੰਬੰਧਿਤ ਅਧਿਆਪਕ ਤੋਂ ਤਿਆਰ ਕਰਵਾਉਣਗੇ। ਇਹ ਟੈਸਟ ਕੁੱਲ 20 ਅੰਕਾਂ ਦਾ ਹੋਵੇਗਾ ਤੇ ਅਧਿਆਪਕ ਵੱਲੋਂ ਵਿਸ਼ੇ ਦੇ ਪੀਰੀਅਡ ਦੇ ਦੌਰਾਨ ਹੀ ਜੋ ਕਿ ਇਹ ਟੈਸਟ ਲਿਆ ਜਾਵੇਗਾ। ਠੀਕ ਹੈ ਜੀ। ਮੁਲਾਂਕਣ ਦੀਆਂ ਉੱਤਰ ਪੱਤਰੀਆਂ ਚੈੱਕ ਕਰਨ ਉਪਰੰਤ ਨਤੀਜਾ 20/12/2024 ਤੱਕ ਮੁਕੰਮਲ ਕਰ ਲਿਆ ਜਾਵੇ, ਜਿਸ ਦਾ ਪੂਰਾ ਰਿਕਾਰਡ ਜਮਾਤ ਅਨੁਸਾਰ ਅਤੇ ਵਿਦਿਆਰਥੀ ਅਨੁਸਾਰ ਸਕੂਲ ਪੱਧਰ 'ਤੇ ਰੱਖਿਆ ਜਾਵੇ। ਉਪਰੋਕਤ ਹਦਾਇਤਾਂ 'ਤੇ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਠੀਕ ਹੈ ਜੀ। ਤਾਂ ਇਹ ਸੀਗਾ ਜੋ ਕਿ ਮੁਲਾਂਕਣ ਦੇ ਰਿਗਾਰਡਿੰਗ ਪਹਿਲੀ ਤੋਂ ਪੰਜਵੀਂ ਕਲਾਸ ਦੇ ਜੋ ਕਿ ਆਫੀਸ਼ੀਅਲ ਲੈਟਰ ਸੀਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.